ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ, ਦੋਵੇਂ ਬਾਈ ਤੋਕੜਾਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਪੂ ਨਾਲ ਗੱਲਬਾਤ। ਹਾਂਜੀ ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਪੂ?
ਠੀਕ ਠਾਕ ਜੀ।
ਨਾਮ ਤੇ ਬਾਪੂ ਆਪਣਾ ਐਡਰੈਸ ਬੋਲ ਦਿਓ।
ਗਿੰਦਰ ਸਿੰਘ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ। ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਪੂ ਆਪਣਾ?
ਨੇੜੇ ਪਿੰਡ ਤਪਾ ਜੀ, ਪੱਖੋ ਕੈਂਚੀ ਅੱਠ ਕਿਲੋਮੀਟਰ।
ਠੀਕ ਆ, ਇਧਰ ਆਵਾਂਗੇ ਤਾਂ ਜੈਮਲ ਸਿੰਘ ਵਾਲਾ ਵੀ ਨੇੜੇ ਆ।
ਹਾਂਜੀ, ਜੈਮਲ ਸਿੰਘ ਵਾਲਾ ਵੀ ਨੇੜੇ ਹੈ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਹੈ ਜੀ।
ਕੰਟੈਕਟ ਨੰਬਰ, ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਪੰਤਾਲੀ ਜੀ, ਬਾਨਵੇਂ ਅੱਠ ਸੌ ਇੱਕ।
ਹੂੰ ਹੂੰ। ਇਹ ਬਾਪੂ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਪੂ ਪਹਿਲੇ ਨੰਬਰ ਵਾਲੇ ਤੋਂ ਸ਼ੁਰੂ ਕਰ ਦਈਏ।
ਹਾਂਜੀ।
ਕਿਹੜਾ ਸੂਆ ਸੂਈ ਵੀ ਹੈ?
ਪਹਿਲਣ ਬੱਚੀ ਹੈ ਜੀ।
ਠੀਕ ਆ।
ਪਹਿਲਣ।
ਪਲੂਣ ਸੂਈ ਵੀ ਆ।
ਪਲੂਣ ਹੈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਚਲੋ ਜੀ, ਕਿੰਨਾ ਮਰਜ਼ੀ ਕੋਈ ਕਹਾ ਦੇ, ਪਰ ਇਹਨੂੰ ਅੱਜ ਡੇਢ ਮਹੀਨਾ ਹੱਸ ਸਹੀ ਸੂਈ ਨੂੰ।
ਹੂੰ। ਠੀਕ ਆ ਬਾਪੂ।
ਹਾਂ, ਬੱਚਾ ਮਰ ਗਿਆ ਜੀ ਇਹਦਾ।
ਤੇ ਬੱਚਾ ਇਹਦਾ? ਐਕਸਪਾਇਰ।
ਹਾਂਜੀ।
ਠੀਕ ਆ। ਤੇ ਕਿੰਨਾ ਦੁੱਧ ਹਾਜ਼ਰ?
ਦੁੱਧ ਬਾਰਾਂ ਕਿਲੋ ਜੀ ਐਨ ਹਾਜ਼ਰ।
ਮੰਨ ਕੇ ਚੱਲੋ ਕੋਈ ਵੀਰ ਦੋ ਟਾਈਮ ਜਾਂ ਤਿੰਨ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ।
ਮਹਾ ਜੀ, ਜਿੰਨਾ ਚਿਰ ਮਰਜ਼ੀ ਚੋਵੇ ਕੋਈ।
ਠੀਕ ਆ।
ਹਾਂਜੀ।
ਬਾਪੂ ਕਹਿੰਦਾ ਜਿੰਨਾ ਟਾਈਮ ਮਰਜ਼ੀ ਬਾਈ ਆਪਦੀ ਤਸੱਲੀ ਕਰ ਸਕਦਾ। ਲੇਵਾ ਬਹੁਤ ਸੋਹਣਾ ਆ ਗਿਆ ਹਨਾ?
ਹਾਂਜੀ, ਬੜਾ ਬੱਚੀ ਬੱਚੀ ਵੱਲ ਦੇਖੋ ਜੀ, ਬੱਚੀ ਅੰਤੀ ਕੋਈ ਹੁੰਦਾ।
ਲੇਵਾ ਬਾਈ ਚੈੱਕ ਕਰ ਸਕਦੇ, ਫੀਟਿੰਗ ਵਾਲਾ ਲੇਵਾ ਆ ਗਿਆ ਕਰਮ ਵਾਲੀ।
ਲੈ, ਨਿਗਾਹ ਮਾਰੋ ਬੱਚੀ ਕੰਨੀ।
ਹੂੰ, ਸਹੀ ਗੱਲ ਆ। ਕਿਆ ਬਾਤ ਆ। ਬਾਕੀ ਥਣ ਚੈੱਕ ਕਰਵਾਣਾ, ਥਣ ਦੇਖੋ ਬਾਈ ਬੜਾ ਚੰਗਾ ਹੈਗਾ, ਨਾੜਾ ਨੂੜਾ ਲੇਵੇ ਤੇ ਫੁੱਲ ਚੰਗੀਆਂ। ਚੋਣ ਚਵਾ ਕਿਵੇਂ ਦਾ ਬਾਪੂ?
ਬੜਾ ਠੰਡਾ ਜੀ।
ਹੈ ਬਾਈ ਚੋਣ ਚਵਾ ਚੈੱਕ ਕਰੋ, ਇੱਕ ਨੰਬਰ ਚੋਣ ਚਵਾ ਗਾ, ਮੋਟੀ ਮੋਟੀ ਚਵਾਈ ਆ, ਵਰਦੀ ਆ ਬਾਈ ਗੰਨਿਆਂ ਕੋ।
ਹੈਲੋ,
ਲੈ ਓਕੇ ਬਾਈ, ਚਵਾਈ ਬਾਈ ਬਹੁਤ ਸੋਹਣੀ ਆ।
ਠੀਕ ਹੈ ਜੀ।
ਨਹੀਂ ਤਾਂ ਬਾਪੂ ਦੀ ਧਾਰਾ ਮਾਰ ਦਿੰਦਾ, ਬਾਪੂ ਤਾਂ ਥੋੜਾ ਜਿਹਾ ਬੈਠਿਆ ਨਹੀਂ ਜਾਂਦਾ ਤਾਂ ਕਰਕੇ ਆਗਾ।
ਇੱਕ ਮਿੰਟ, ਮੈਂ ਵੀਡੀਓ ਪਾਈ ਜਾਣਾ, ਫੇਰ ਗੱਲ ਕਰਦਾ।
ਤੇ ਖੋਲੇ ਬਾਪੂ ਨੂੰ ਤੁਰ।
ਹਲੋ ਜੀ।
ਤੇ ਬਾਪੂ ਇਹਦਾ ਮੁੱਲ ਕੀ ਰਹੂਗਾ ਲੈਣ ਦੇ?
ਹਾਂਜੀ, ਮੁੱਲ ਚਾਲੀ ਹਜ਼ਾਰ ਜੀ।
ਮੁੱਲ ਹੋ ਜੂ ਥੋੜਾ ਘਣਾ ਮਾਨਤਾਨ ਆਏਗਾ।
ਮਾਨਤਨ ਹੋ।
ਲੈ ਚਲੋ ਇਧਰ ਨੂੰ ਤੋਰ ਦੋ ਮੜੀ ਲੰਮੀ। ਕੁਆਲਿਟੀ ਬਾਈ ਇੱਕ ਨੰਬਰ ਆ ਗਈ। ਜੇ ਕੱਦ ਦੀ ਗੱਲ ਕਰੀਏ, ਨਾ ਤਾਂ ਆ ਗਿਆ ਬਾਹਲਾ ਵੱਡਾ ਤੇ ਨਾ ਆ ਗਿਆ ਬਾਹਲਾ ਛੋਟਾ, ਢਾਂਚਾ ਆ ਗਿਆ। ਲੇਵਾ ਜਿਹੜਾ ਆ ਗਿਆ ਇਹਨੂੰ ਫੀਟਿੰਗ ਵਾਲਾ ਆ ਗਿਆ। ਬਾਕੀ ਰੰਗ ਰੂਪ ਬਾਈ ਚੈੱਕ ਕਰ ਸਕਦੇ ਹੋ। ਸ਼ਾਈਨਿੰਗ ਵੱਸੀ ਤੇ ਜੇ ਗੱਲ ਕਰੀਏ ਨਾ, ਫੁੱਲ ਆ ਗਈ। ਲੈ ਬਾਪੂ ਮੋੜ ਲੈ, ਤੈਨੂੰ ਫੇਸ ਫੂਸ ਦਾ ਚੈੱਕ ਕਰਵਾਣਾ। ਲੈ ਫੇਸ ਦੇਖੋ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਬਾਪੂ ਗੋਲ ਗੋਲ ਪਈ ਆ ਹਨਾ ਕਰਮ ਵਾਲੀ।
ਹਾਂਜੀ ਹਾਂਜੀ ਹਾਂਜੀ, ਪੂਰੀ ਬੱਚੀ ਰਹਿਣੀ ਚ ਹੈ।
ਹੂੰ, ਬਹੁਤ ਸੋਹਣੀ ਸਮਾਈ ਚ ਆ। ਬਾਕੀ ਜਿਹੜਾ ਲੇਵਾ ਨਾ ਇਹਨੂੰ ਪੰਡ ਵਾਲਾ ਲੇਵਾ ਲੱਗਿਆ ਵਾ ਕਰਮ ਵਾਲੀ, ਬਹੁਤ ਸੋਹਣਾ।
ਹਾਏ ਪੁੱਤ ਓਏ, ਬਸ ਬਹਿ ਜਾ।
ਤੇ ਮੁੱਲ ਵੀ ਬਾਪੂ ਨੇ ਇਹਦਾ ਉਸ ਹਿਸਾਬ ਨਾਲ ਰੱਖਿਆ ਬਾਈ, ਚਾਲੀ ਹਜ਼ਾਰ ਦੀ ਕਿ ਬਿਆਲੀ ਦੀ ਆ?
ਚਾਲੀ ਜੀ, ਚਾਲੀ।
ਚਾਲੀ ਹਜ਼ਾਰ ਰੁਪਏ ਦੀ ਬਾਪੂ ਕਹਿੰਦਾ ਆਪਾਂ ਦੇ ਦਿਆਂਗੇ। ਲੈ ਚੈੱਕ ਕਰੋ ਬਾਈ, ਫੀਟਿੰਗ ਵਾਲਾ ਇਹਨੂੰ ਕਹਿੰਦੇ ਆ ਲੇਵਾ, ਬਹੁਤ ਸੋਹਣਾ ਲੇਵਾ ਆ ਗਿਆ। ਤੇ ਅੱਗੇ ਬਾਪੂ ਇਧਰੋਂ ਦੋ ਨੰਬਰ ਤੇ। ਬਾਕੀ ਬਾਈ ਨਾੜਾਂ ਨੂੜਾਂ ਦੋਵਾਂ ਪਾਸੇ ਫੁੱਲ ਚੰਗੀਆਂ ਆ ਗਈਆਂ, ਲੈ ਚੈੱਕ ਕਰ ਸਕਦਾ, ਬਹੁਤ ਸੋਹਣਾ ਥਣ ਲੇਵਾ ਆ ਗਿਆ। ਤੇ ਅੱਗੇ ਬਾਪੂ ਇਧਰੋਂ ਦੋ ਨੰਬਰ ਤੇ।
ਹਾਂਜੀ,
ਇਹ ਕਿਹੜਾ ਸੂਆ?
ਇਹ ਸੂਆ ਦੂਜਾ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ?
ਇਹਨੂੰ ਹੋ ਗਏ ਹੋਣਗੇ ਜੀ ਢਾਈ ਕੁ ਮਹੀਨੇ।
ਠੀਕ ਆ। ਤੇ ਕਿੰਨਾ ਦੁੱਧ ਆ ਇਹਦੇ ਥੱਲੇ?
ਐਵੇਂ ਕੀ ਫਰਕ ਆ ਮਾਰ। ਦੁੱਧ ਬਾਰਾਂ ਜੀ।
ਇੱਕੋ ਜਿਹਾ ਹੀ ਹੈਗਾ। ਠੀਕ ਆ।
ਹਾਂਜੀ।
ਮੰਨ ਕੇ ਚੱਲੋ ਦੋਨਾਂ ਦੀ ਤਸੱਲੀ ਕੋਈ ਦੋ ਟਾਈਮ ਤਿੰਨ ਟਾਈਮ ਆਪਦੀ ਕਰ ਸਕਦਾ ਗਾ।
ਮੈਂ ਕਿਹਾ ਜੀ ਜਿੰਨਾ ਚਿਰ ਮਰਜ਼ੀ ਚੋਈ ਚੱਲੇ ਕੋਈ।
ਤੇ ਊਂ ਠੰਡੀ ਸੀ ਲਾ?
ਬਰਫ ਆ ਜੀ, ਬਰਫ ਜਮਾਂ।
ਠੀਕ ਆ। ਚੋਣ ਚਵਾ ਇਹਨੂੰ ਕਿਵੇਂ ਦਾ?
ਬਹੁਤ ਚੰਗਾ ਚੋਣ ਲੱਗਿਆ।
ਤੇ ਬਾਕੀ ਬਈ ਨਾੜਾਂ ਨੂੜਾਂ ਦੇਖੋ, ਗੁੰਦੀ ਪਈ ਆ ਕਰਮ ਵਾਲੀ, ਨਾੜਾਂ ਫੁੱਲ ਚੰਗੀਆਂ ਆ ਗਈਆਂ। ਦੁੱਧ ਵਾਲੀ ਨਾੜ ਚੈੱਕ ਕਰ ਲ- ਕਰ ਸਕਦੇ ਹੋ, ਥਣਾਂ ਦਾ ਜਿਹੜਾ ਸਾਈਜ਼ ਆ ਉਹ ਵੀ ਬਹੁਤ ਚੰਗਾ ਆ ਗਿਆ। ਤੇ ਖੋਲੋ ਉਹਨੂੰ ਬਾਪੂ, ਤੋਰ ਦੋ ਖੋਲ ਕੇ। ਬਾਕੀ ਬਈ ਕੱਦ ਬੈੱਡ ਦੀ ਗੱਲ ਕਰੀਏ, ਫੁੱਲ ਪਲੀ ਵੀ ਆ, ਫੁੱਲ ਸੈਂਡਿੰਗ ਚ ਆ। ਰੰਗ ਰੂਪ ਵੀ ਕਰਮ ਵਾਲੀ ਦਾ ਬਹੁਤ ਪਿਆਰਾ ਆ ਗਿਆ।
ਹਾਂ
ਦੋਵੇਂ ਨਾ ਜੇ ਗੱਲ ਕਰੀਏ ਬੜਾ ਫੁੱਲ ਸੋਹਣੀਆਂ ਬਣੀਆਂ। ਜੇ ਲੇਵਿਆਂ ਦੀ ਗੱਲ ਕਰੀਏ, ਟਾਇਟ ਲੇਵਿਆਂ ਚ ਆ ਗਈਆਂ ਦੋਵੇਂ। ਇਹ ਨਹੀਂ ਹੈਗਾ ਵੀ ਲੇਵੇ ਟੁੱਟਣ ਵਾਲੇ, ਬਹੁਤ ਸੋਹਣੇ ਲੇਵੇ ਆ ਗਏ।
ਹਾਂ।
ਤੇ ਬਾਪੂ ਇਹਦਾ ਮੁੱਲ ਕੀ ਰਹੂ ਫਿਰ? ਇਹਦਾ ਮੁੱਲ ਕੀ ਰਹੂ?
ਬਈ ਹੈ ਜੀ ਬਿਆਲੀ।
ਇਹਦਾ ਬਿਆਲੀ ਹਜ਼ਾਰ ਰੁਪਇਆ।
ਹਾਂਜੀ ਹਾਂਜੀ, ਬਿਆਲੀ।
ਠੀਕ ਆ। ਇਹਦਾ ਮੁੱਲ ਬਾਪੂ ਕਹਿੰਦਾ ਲੈਣ ਦੇਣ ਬਾਈ ਬਿਆਲੀ ਹਜ਼ਾਰ ਰੁਪਇਆ, ਬਾਕੀ ਆਏਗਾ ਦਾ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ।
ਚਾਹੇ ਇੱਥੇ ਖੜ ਕੇ ਧਾਰਾਂ ਮਾਰ ਦਿਓ ਜੀ ਵੱਛੀ ਦੀਆਂ।
ਇੰਨੀ ਠੰਡੀ ਸੀ ਦਾ ਬਾਪੂ।
ਹਾਂਜੀ
ਠੀਕ ਆ। ਬਾਕੀ ਫੇਸ, ਰੰਗ ਰੂਪ, ਢਾਂਚਾ ਬਾਈ ਚੈੱਕ ਕਰ ਸਕਦੇ ਹੋ। ਬਾਈ ਨਵੇਂ ਹਾਣ ਆ ਦੋਵੇਂ ਤੇ ਬਹੁਤ ਕੁਆਲਿਟੀ ਵਾਲੀਆਂ ਵਹਿੜਾਂ ਆ ਗਈਆਂ। ਤੇ ਮੁੱਲ ਵੀ ਬਾਪੂ ਨੇ ਉਸ ਹਿਸਾਬ ਨਾਲ ਬਾਈ ਦੋਵਾਂ ਦੇ ਜਾਇਜ਼ ਰੱਖਿਆ। ਧਾਰਾਂ ਇਹਦੀਆਂ ਹੀ ਮਾਰੋਗੇ ਬਾਪੂ?
ਹਾਂਜੀ, ਮਾਰ ਦੂਗਾ ਮੁੰਡਾ।
ਠੀਕ ਆ, ਮਰਵਾ ਮਾਰ ਦਿਓ ਬਾਈ ਧਾਰਾਂ। ਲੈ ਬਾਪੂ ਮਾਰ ਦਿਓ ਧਾਰਾਂ। ਲੈ ਬਾਈ ਚੋਣ ਚਵਾ ਚੈੱਕ ਕਰੋ, ਇਹਦਾ ਵੀ ਕਰਮ ਵਾਲੀ ਦਾ ਬਹੁਤ ਸੋਹਣਾ ਚੋਣ ਚਵਾ ਗਾ, ਮੋਟੀ ਮੋਟੀ ਚਵਾਈ ਆ। ਥੋੜਾ ਬਾਪੂ ਨਾ ਬੈਠਣ ਚ ਬਾਈ ਦਿੱਕਤ ਆ, ਤਾਂ ਕਰਕੇ ਥੋੜਾ ਐਂ ਲੱਗਦਾ। ਨਹੀਂ ਮੌਜ ਨਾਲ ਬਾਪੂ ਜਿਵੇਂ ਮਰਜ਼ੀ ਚੋਈ ਚੱਲੋ ਹਨਾ।
ਮੈਂ ਕਿਹਾ ਜੀ ਪਾਸਾ ਮਿਲ ਲੈਂਦੀ।
ਹੂੰ, ਓਕੇ ਆ। ਠੰਡੀ ਠੰਡੀ ਕਰਮ ਵਾਲੀ ਫੁੱਲ ਤੇ ਮੁੱਲ ਵੀ ਉਸ ਹਿਸਾਬ ਨਾਲ। ਨਾੜਾਂ ਨੂੜਾਂ ਦੇਖ ਸਕਦੇ ਹੋ ਬਾਈ, ਗੁੰਦੀ ਪਈ ਆ, ਦੋਵਾਂ ਪਾਸਿਆਂ ਨੂੰ ਲੇਵਾ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ ਚੋਂ ਕੋਈ ਵੀ ਵੈੜ ਪਸੰਦ ਆਵੇ ਤਾਂ ਬਾਪੂ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।